ਇੱਕ ਕਰੋੜ ਸਤਾਈ ਲੱਖ ਤੇ ਪੰਜਾਹ ਹਜ਼ਾਰ ਰੁਪਏ ਦੀ ਠੱਗੀ ਵੱਜੀ ਆ ਸ੍ਰੀ ਮੁਕਤਸਰ ਸਾਹਿਬ ਦੇ ਇੱਕ ਪਰਿਵਾਰ ਦੇ ਨਾਲ। ਇਹ ਠੱਗੀ ਕਿਵੇਂ ਵੱਜੀ ਆ, ਇਹ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ। ਤੁਸੀਂ ਸੋਚ ਵੀ ਨਹੀਂ ਸਕਦੇ ਕਿ ਠੱਗੀ ਇਹੋ ਜਿਹੇ ਤਰੀਕੇ ਨਾਲ ਵੀ ਵੱਜ ਸਕਦੀ ਆ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਜਿਹੜੀ ਬਈ ਅੱਜ ਵਾਲੀ ਕਹਾਣੀ ਆ, ਇਹ ਹੈਗੀ ਆ ਸ੍ਰੀ ਮੁਕਤਸਰ ਸਾਹਿਬ ਦੀ। ਕੀ ਹੁੰਦਾ ਕਿ ਬਾਵਾ ਕਲੋਨੀ ਦੇ ਵਿੱਚ ਇੱਕ ਔਰਤ ਰਹਿੰਦੀ ਹੁੰਦੀ ਆ, ਜਿਹਦਾ ਨਾਮ ਹੁੰਦਾ ਕੁਸਮ ਦੁਮੜਾ। ਉਸ ਔਰਤ ਨੂੰ ਬਾਈ ਜੂਨ ਨੂੰ ਇੱਕ ਫੋਨ ਆਉਂਦਾ। ਉਹ ਔਰਤ ਫੋਨ ਚੱਕਦੀ ਆ ਤੇ ਫੋਨ ਤੇ ਇੱਕ ਬੰਦਾ ਉਹਦੇ ਨਾਲ ਗੱਲ ਕਰਦਾ। ਉਹ ਕਹਿੰਦਾ, ਭਾਈ ਤੁਹਾਡੇ ਨਾਮ ਤੇ ਮੁੰਬਈ ਦੇ ਵਿੱਚ ਇੱਕ ਫੋਨ ਨੰਬਰ ਚੱਲ ਰਿਹਾ, ਜਿਹੜਾ ਕਿ ਤੁਹਾਡੇ ਐਡਰੈਸ ਦੇ ਉੱਪਰ ਨੰਬਰ ਲਿਆ ਗਿਆ, ਤੇ ਉਸ ਨੰਬਰ ਤੋਂ ਲੋਕਾਂ ਨੂੰ ਅਸ਼ਲੀਲ ਫੋਟੋਆਂ ਭੇਜੀਆਂ ਜਾ ਰਹੀਆਂ ਨੇ, ਅਸ਼ਲੀਲ ਵੀਡੀਓ ਭੇਜੀਆਂ ਜਾ ਰਹੀਆਂ ਨੇ, ਲੋਕਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ, ਤੇ ਤੁਹਾਡੇ ਉਸ ਨੰਬਰ ਤੇ ਲਗਭਗ ਸਤਾਈ ਸ਼ਿਕਾਇਤਾਂ ਸਾਡੇ ਕੋਲ ਦਰਜ ਹੋ ਚੁੱਕੀਆਂ ਨੇ। ਹੁਣ ਜਦੋਂ ਇੱਕ ਔਰਤ ਨੇ ਇੰਨੀ ਗੱਲ ਸੁਣੀ ਤਾਂ ਤੁਹਾਨੂੰ ਪਤਾ ਵੀ ਔਰਤ ਦਾ ਵੈਸੇ ਤਰਾਹ ਨਿਕਲ ਜਾਂਦੇ ਆ ਵੀ ਹਨਾ, ਵੀ ਸਾਡਾ ਨੰਬਰ ਕਿਵੇਂ ਮੁੰਬਈ ਦੇ ਵਿੱਚ ਚੱਲੀ ਜਾਂਦਾ ਹੈ। ਇਸ ਤੋਂ ਬਾਅਦ ਉਹ ਬੰਦਾ ਉਸ ਔਰਤ ਨੂੰ ਕਹਿੰਦਾ ਵੀ ਤੁਹਾਡੇ ਤੇ ਮਨੀ ਲਾਂਡਰਿੰਗ ਦਾ ਵੀ ਪਰਚਾ ਦਰਜ ਆ। ਚਲੋ ਜੀ, ਜਦੋਂ ਔਰਤ ਨੇ ਇੰਨੀਆਂ ਗੱਲਾਂ ਸੁਣੀਆਂ, ਔਰਤ ਨੂੰ ਤਰੇਲੀਆਂ ਲਹਿਣ ਲੱਗ ਪਈਆਂ ਕਿ ਸਾਡੇ ਨਾਲ ਆਹ ਕੀ ਬਣ ਗਿਆ। ਔਰਤ ਉਸ ਅਧਿਕਾਰੀ ਨੂੰ ਕਹਿੰਦੀ ਹੈ ਵੀ ਭਾਈ ਸਾਡਾ ਕੋਈ ਲੈਣ ਦੇਣ ਹੈ ਨਹੀਂਗਾ, ਅਸੀਂ ਤਾਂ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਰਹਿੰਦੇ ਆ, ਸਾਡਾ ਤਾਂ ਆਹ ਕਾਰੋਬਾਰ ਆ। ਔਰਤ ਨੇ ਡਰ ਕੇ ਸਗੋਂ ਆਪਦਾ ਕਾਰੋਬਾਰ ਵੀ ਦੱਸਤਾ ਵੀ ਸਾਡਾ ਤਾਂ ਭਾਈ ਆਹ ਕਾਰੋਬਾਰ ਆ, ਸਾਡਾ ਤਾਂ ਐ ਆ, ਸਾਡਾ ਤਾਂ ਜੇ ਆ, ਸਾਡਾ ਤਾਂ ਉਹ ਆ। ਹੁਣ ਉਸ ਅਧਿਕਾਰੀ ਨੂੰ ਪਤਾ ਲੱਗ ਗਿਆ ਵੀ ਜਦੋਂ ਔਰਤ ਨੇ ਦੱਸਿਆ ਵੀ ਸਾਡਾ ਮੁੰਬਈ 'ਚ ਕੋਈ ਲੈਣ ਦੇਣ ਹੈ ਨਹੀਂ, ਵੀ ਸਾਡਾ ਤਾਂ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਆਹ ਕਾਰੋਬਾਰ ਆ ਜਾਂ ਫਲਾਣੇ ਸ਼ਹਿਰ ਦੇ ਵਿੱਚ ਆਹ ਕਾਰੋਬਾਰ ਆ, ਵੀ ਅਸੀਂ ਤਾਂ ਕਦੇ ਮੁੰਬਈ ਗਏ ਨਹੀਂਗੇ। ਉਸ ਬੰਦੇ ਨੂੰ ਪਤਾ ਲੱਗ ਗਿਆ ਵੀ ਸਾਮੀ ਤਗੜੀ ਆ, ਵੀ ਜਿੱਥੇ ਸਾਡਾ ਪੇਚਾ ਹੁਣ ਪੈ ਗਿਆ। ਉਸ ਤੋਂ ਬਾਅਦ ਉਹ ਬੰਦਾ ਉਸ ਔਰਤ ਨੂੰ ਕਹਿੰਦਾ ਵੀ ਤੁਸੀਂ ਰੁਕੋ, ਮੈਂ ਤੁਹਾਡੀ ਸੀਬੀਆਈ ਦੇ ਡਾਇਰੈਕਟਰ ਨਾਲ ਗੱਲ ਕਰਾਉਣਾ ਵੀਡੀਓ ਕਾਲ ਦੇ ਉੱਪਰ। ਚਲੋ ਜੀ, ਫਿਰ ਉਹ ਬੰਦਾ ਉਸ ਔਰਤ ਨੂੰ ਵੀਡੀਓ ਕਾਲ ਤੇ ਲੈ ਲੈਂਦਾ ਤੇ ਇੱਕ ਬੰਦੇ ਨੂੰ ਨਾਲ ਹੋਰ ਜੋੜ ਲੈਂਦਾ, ਜਿਹੜਾ ਕਿ ਖੁਦ ਨੂੰ ਸੀਬੀਆਈ ਦਾ ਡਾਇਰੈਕਟਰ ਦੱਸਦਾ। ਫਿਰ ਉਹ ਸੀਬੀਆਈ ਡਾਇਰੈਕਟਰ ਉਸ ਔਰਤ ਨਾਲ ਗੱਲ ਕਰਦਾ ਵੀ ਮੈਂ ਸੀਬੀਆਈ ਡਾਇਰੈਕਟਰ ਬੋਲਦਾ, ਠੀਕ ਆ, ਤੁਹਾਡੇ ਖਿਲਾਫ ਸਤਾਈ ਸ਼ਿਕਾਇਤਾਂ ਨੇ, ਮਨੀ ਲਾਂਡਰਿੰਗ ਦਾ ਵੀ ਤੁਹਾਡੇ ਤੇ ਪਰਚਾ, ਵੀ ਭਾਈ ਦੱਸੋ ਕਿਵੇਂ ਕਰਨੀ ਆ, ਠੀਕ ਆ। ਵੀਡੀਓ ਕਾਲ ਤੇ ਉਸ ਬੰਦੇ ਨੇ ਉਸ ਔਰਤ ਨੂੰ ਸੰਮਣ ਦਿਖਾਤੇ। ਉਹ ਔਰਤ ਫੇਰ ਬੌਂਦਲੀ ਨੇ ਦੱਸਤੀ ਗੱਲ ਵੀ ਸਾਡਾ ਤਾਂ ਭਾਈ ਜੀ ਆਹ ਕਾਰੋਬਾਰ ਆ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਜਾਂ ਬਠਿੰਡੇ ਜਾਂ ਫਲਾਣੇ ਸ਼ਹਿਰ ਫਲਾਣੇ ਸ਼ਹਿਰ ਸਾਡਾ ਕਾਰੋਬਾਰ ਆ। ਹੁਣ ਉਹਨਾਂ ਨੂੰ ਪੱਕਾ ਪਤਾ ਲੱਗ ਗਿਆ ਵੀ ਸਾਮੀ ਤਗੜੀ ਆ, ਫੋਨ ਸਹੀ ਟਿਕਾਣੇ ਤੇ ਲੱਗ ਗਿਆ। ਫਿਰ ਉਹ ਔਰਤ ਕਹਿੰਦੀ ਹੈ ਵੀ ਦੱਸੋ ਹੁਣ ਇਹ ਰੌਲਾ ਨਿਬੜੂਗਾ ਕਿਵੇਂ? ਪਹਿਲਾਂ ਤਾਂ ਉਹ ਇਹ ਗੱਲ ਕਹਿੰਦੇ ਵੀ ਰੌਲਾ ਨਹੀਂ ਨਿਬੜਨਾ, ਤੁਹਾਡੇ ਸਾਰੇ ਪਰਿਵਾਰ ਤੇ ਪਰਚੇ ਪੈਣਗੇ, ਤੁਹਾਨੂੰ ਸਾਰਿਆਂ ਨੂੰ ਚੱਕ ਕੇ ਮੁੰਬਈ ਲੈ ਜਾਵਾਂਗੇ। ਚੰਗੀ ਤਰ੍ਹਾਂ ਧਮਕਾਉਂਦੇ ਆ, ਡਰਾਉਂਦੇ ਆ। ਹੁਣ ਇੱਕ ਔਰਤ ਸੀਗੀ, ਉਹਨੇ ਐ ਵੀ ਕਿਹਾ ਮੈਂ ਘਰ ਨਾਲ ਗੱਲ ਕਰਾਉਣੀ ਆ, ਫਲਾਣੇ ਨਾਲ ਗੱਲ ਕਰਾਉਣੀ ਆ। ਉਹ ਕਹਿੰਦੇ ਵੀ ਇੰਨਾ ਟਾਈਮ ਹੈ ਨਹੀਂਗਾ।
ਵੀ ਤੁਸੀਂ ਜਿਹਦੇ ਨਾਲ ਮਰਜ਼ੀ ਗੱਲ ਕਰਾਓ, ਤੁਹਾਡੇ ਤੇ ਪਰਚੇ ਦਰਜ ਆ, ਤੁਹਾਡਾ ਸਾਰਾ ਪਰਿਵਾਰ ਤੇ ਕੇਸ ਪੈਣਗੇ, ਤੁਹਾਡੇ ਸਾਰੇ ਪਰਿਵਾਰ ਨੂੰ ਚੱਕ ਕੇ ਅਸੀਂ ਮੁੰਬਈ ਲੈ ਜਾਣਾ, ਫਿਰ ਨਾ ਸਾਨੂੰ ਕਿਹੋ। ਚਲੋ ਜੀ, ਫਿਰ ਉਸ ਔਰਤ ਨਾਲ ਇੱਕ ਕਰੋੜ ਤੇ ਸਤਾਈ ਲੱਖ ਤੇ ਪੰਜਾਹ ਹਜ਼ਾਰ ਦੇ ਵਿੱਚ ਡੀਲ ਡਨ ਹੋ ਜਾਂਦੀ ਹੈ। ਬਾਈ ਜੂਨ ਨੂੰ ਫੋਨ ਆਉਂਦਾ ਤੇ ਤੇਈ ਜੂਨ ਨੂੰ ਕਿਸੇ ਹੋਰ ਖਾਤੇ 'ਚ ਪੇਮੈਂਟ ਪਵਾਈ ਜਾਂਦੀ ਹੈ, ਚੌਵੀ ਜੂਨ ਨੂੰ ਫਿਰ ਕਿਸੇ ਹੋਰ ਖਾਤੇ 'ਚ ਪੇਮੈਂਟ ਪਵਾਈ ਜਾਂਦੀ ਹੈ, ਪੱਚੀ ਨੂੰ ਕਿਸੇ ਹੋਰ 'ਚ ਪਵਾਈ ਜਾਂਦੀ ਹੈ। ਕੁੱਲ ਮਿਲਾ ਕੇ ਸਤਾਈ ਜੂਨ ਤੱਕ ਉਹ ਬੰਦੇ ਇਸ ਕੁਸਮ ਨਾਂ ਦੀ ਔਰਤ ਕੋਲੋਂ ਇੱਕ ਕਰੋੜ ਸਤਾਈ ਲੱਖ ਤੇ ਪੰਜਾਹ ਹਜ਼ਾਰ ਰੁਪਈਆ ਲੈ ਜਾਂਦੇ ਆ। ਹੁਣ ਇਹ ਸਾਰਾ ਪਰਿਵਾਰ ਡਰ ਗਿਆ, ਛਾਬਲ ਗਿਆ ਵੀ ਸਾਡੇ ਨਾਲ ਇਹ ਕੀ ਬਣਿਆ। ਹੋ ਸਕਦਾ ਵੀ ਕਈ ਵਾਰ ਬੰਦੇ 'ਚ ਆਪ 'ਚ ਵੀ ਕੋਈ ਕਾਣ ਹੁੰਦੀ ਆ ਹਨਾ, ਵੀ ਜਿਨ੍ਹਾਂ ਦੇ ਘਰੇ ਇੰਨਾ ਰੁਪਈਆ ਸੀਗਾ ਵੀ ਇੱਕ ਕਰੋੜ ਸਤਾਈ ਲੱਖ ਦੇਤਾ, ਹੋ ਸਕਦਾ ਉਹ ਪੁਲਿਸ ਦੇ ਕੋਲ ਜਾਣੋਂ ਡਰਦੇ ਹੋਣ ਵੀ ਸਾਡਾ ਕੋਈ ਰਾਜ ਨਾ ਖੁੱਲ੍ਹ ਜੇ, ਕਈ ਵਾਰ ਬੰਦਾ ਆਪ ਵੀ ਕਾਣਾ ਹੁੰਦਾ। ਚਲੋ ਜਦੋਂ ਇਹ ਸਾਰਾ ਪੈਸਾ ਦੇ ਬੈਠੇ, ਉਦੋਂ ਬਾਅਦ ਕਿਸੇ ਰਿਸ਼ਤੇਦਾਰ ਨਾਲ ਗੱਲ ਕਰਦੇ ਆ ਵੀ ਸਾਡੇ ਨਾਲ ਤਾਂ ਆਹ ਕੁਝ ਹੋ ਗਿਆ ਸੀ, ਅਸੀਂ ਤਾਂ ਮਸੀਂ ਖਹਿੜਾ ਛਡਾਇਆ। ਫਿਰ ਉਹ ਰਿਸ਼ਤੇਦਾਰ ਨੇ ਉਹਨਾਂ ਨੂੰ ਦੱਸਿਆ ਵੀ ਭਲੇ ਮਾਨਸੋ, ਵੀ ਇਹ ਤਾਂ ਫੇਕ ਕਾਲਾਂ ਵਾਲੇ ਹੁੰਦੇ ਆ, ਇਹ ਗੱਲਾਂ ਗੱਲਾਂ 'ਚ ਤੁਹਾਡੇ ਬਾਰੇ ਸਾਰਾ ਕੁਝ ਪੁੱਛ ਲੈਂਦੇ ਆ ਤੇ ਤੁਹਾਨੂੰ ਜਾਣ ਬੁੱਝ ਕੇ ਧਮਕਾਉਂਦੇ ਸੀਗੇ, ਤੁਸੀਂ ਕਾਹਤੋਂ ਇੰਨੇ ਪੈਸੇ ਦੇ ਦਿੱਤੇ। ਫਿਰ ਇਹ ਮਾਮਲਾ ਜਾਂਦਾ ਸਾਈਬਰ ਸੈੱਲ ਵਾਲਿਆਂ ਕੋਲੇ। ਹੁਣ ਸਾਈਬਰ ਸੈੱਲ ਵਾਲੇ ਇਸ ਚੀਜ਼ ਦੀ ਇਨਕੁਆਇਰੀ ਕਰ ਰਹੇ ਆ। ਇਹੋ ਜਿਹੀਆਂ ਕਾਲਾਂ ਬੜੇ ਲੋਕਾਂ ਨੂੰ ਪਹਿਲਾਂ ਵੀ ਆਉਂਦੀਆਂ ਸੀ ਤੇ ਗਾਂਹ ਵੀ ਆਉਣਗੀਆਂ, ਠੀਕ ਆ। ਤੇ ਸਰਕਾਰ ਨੇ ਸਪੈਸ਼ਲ ਰਿਕਾਰਡਿੰਗ ਜੀ ਵੀ ਲਾਈ ਆ ਵੀ ਜਦੋਂ ਆਪਾਂ ਫੋਨ ਕਿਸੇ ਨੂੰ ਕਰਦੇ ਹਾਂ ਤਾਂ ਪਹਿਲਾਂ ਬੋਲਦੇ ਆ ਵੀ ਹਾਂ, ਇਹੋ ਜਿਹੇ ਫਰਾਡਾਂ ਤੋਂ ਬਚੋ। ਪਰ ਹਜੇ ਵੀ ਸਾਡੇ ਸਮਾਜ ਦੇ ਵਿੱਚ ਪਿੰਡਾਂ 'ਚ ਜਾਂ ਸ਼ਹਿਰਾਂ 'ਚ ਬਹੁਤ ਭਲੇ ਮਾਨਸ ਲੋਕ ਹੈਗੇ ਆ ਜਿਹੜੇ ਉਹਨਾਂ ਦੀ ਠੱਗੀ ਦਾ ਸ਼ਿਕਾਰ ਹੋ ਜਾਂਦੇ ਆ, ਠੀਕ ਆ। ਉਹ ਤੁਹਾਨੂੰ ਡਰਾਉਂਦੇ ਦੇਖੋ ਕਿਵੇਂ ਆ, ਕਦੇ ਤਾਂ ਐਂ ਕਹਿਣਗੇ ਵੀ ਤੁਹਾਡੇ ਨਾਂ ਤੇ ਫੋਨ ਨੰਬਰ ਚੱਲੀ ਜਾਂਦਾ, ਜਾਂ ਕਹਿਣਗੇ ਤੁਹਾਡਾ ਖਾਤਾ ਫਲਾਣੇ ਕਲਕੱਤੇ 'ਚ ਚੱਲੀ ਜਾਂਦਾ, ਤੁਹਾਡੇ ਖਾਤੇ ਤੇ ਸੀਬੀਆਈ ਦੀ ਰੇਡ ਪੈ ਗਈ, ਤੁਹਾਡੇ ਖਾਤੇ ਤੇ ਇਨਕਮ ਟੈਕਸ ਇਨਕੁਆਇਰੀ ਕਰ ਰਿਹਾ, ਜਾਂ ਐਂ ਕਹਿ ਦਿੰਦੇ ਆ ਵੀ ਤੁਹਾਡੇ ਫੋਨ ਨੰਬਰ ਤੋਂ ਅਸ਼ਲੀਲ ਵੀਡੀਓ ਵਾਇਰਲ ਹੋ ਰਹੀਆਂ ਨੇ, ਤੁਹਾਡੇ ਆਧਾਰ ਕਾਰਡ ਦੇ ਕਿਸੇ ਨੇ ਹੋਰ ਨੇ ਨੰਬਰ ਚਲਾਇਆ ਹੋਇਆ। ਜਾਣੀ ਕਿ ਬੰਦੇ ਨੂੰ ਉਹ ਗੱਲ ਇਹੋ ਜਿਹੇ ਤਰੀਕੇ ਨਾਲ ਕਰਕੇ ਜਾਲ 'ਚ ਫਸਾਉਂਦੇ ਆ ਕਿ ਬੰਦੇ ਨੂੰ ਸੋਚਣ ਦਾ ਬਈ ਉਹ ਟਾਈਮ ਦਿੰਦੇ ਹੀ ਨਹੀਂ। ਫਿਰ ਬੰਦਾ ਜਦੋਂ ਉਹ ਅੱਗੋਂ ਗੱਲਾਂ ਕਰਦੇ ਆ ਵੀ ਤੁਸੀਂ ਫਲਾਣੇ, ਤੁਹਾਡਾ ਫਲਾਣਾ ਖਾਤਾ ਫਲਾਣੇ ਸ਼ਹਿਰ ਚੱਲਦਾ, ਤੁਹਾਡਾ ਫਲਾਣਾ ਨੰਬਰ ਫਲਾਣੇ ਸ਼ਹਿਰ ਚੱਲਦਾ, ਤੇ ਬੰਦਾ ਡਰਦਾ ਆਪਦਾ ਬਾਰੇ ਦੱਸ ਦਿੰਦਾ ਵੀ ਨਹੀਂ ਭਾਈ, ਅਸੀਂ ਤਾਂ ਖੇਤੀਬਾੜੀ ਵਾਲੇ ਆ ਜਾਂ ਦੁਕਾਨਦਾਰ ਆ ਜਾਂ ਬਿਜ਼ਨਸਮੈਨ ਆ, ਸਾਡਾ ਉੱਥੇ ਖਾਰ ਕਰਨਾ, ਸਾਡੀ ਤਾਂ ਉੱਥੇ ਫੈਕਟਰੀ ਆ। ਫਿਰ ਉਹਨਾਂ ਗੱਲਾਂ ਗੱਲਾਂ 'ਚ ਪਤਾ ਲੱਗਦਾ ਵੀ ਅਸਾਮੀ ਤਗੜੀ ਆ, ਵੀ ਇੰਨੇ ਕੁ 'ਚ ਕੰਮ ਨਿਬੜ ਜੂਗਾ। ਭਰਾਵੋ, ਕੋਈ ਵੀ ਵਿਭਾਗ ਐਡਾ ਵਿਹਲਾ ਨਹੀਂ, ਨਾ ਕੋਈ ਅਫਸਰ ਐਡੇ ਵਿਹਲੇ ਆ ਵੀ ਜਿਹੜੇ ਪਹਿਲਾਂ ਫੋਨ ਕਰਨ ਤੁਹਾਨੂੰ, ਫਿਰ ਵੀਡੀਓ ਕਾਲਾਂ ਤੇ ਤੁਹਾਨੂੰ ਸੰਮਣ ਦਿਖਾਉਣ ਤੇ ਫਿਰ ਤੁਹਾਡਾ ਰੌਲਾ ਵੀਡੀਓ ਕਾਲਾਂ ਤੇ ਨਿਬੇੜ ਦੇਣਾ। ਇਹੋ ਜਿਹਾ ਕੋਈ ਵੀ ਅਫਸਰ ਨਹੀਂ, ਨਾ ਹੀ ਕੋਈ ਨਾ ਅਫਸਰ ਵਿਹਲਾ ਹੁੰਦਾ। ਇਹਨਾਂ ਦੇ ਗਰੁੱਪ ਬਹੁਤ ਵੱਡੇ ਆ, ਠੀਕ ਆ, ਇਹਨਾਂ 'ਚ ਪੜ੍ਹੇ ਲਿਖੇ ਲੋਕ ਸ਼ਾਮਲ ਹੁੰਦੇ ਆ ਤੇ ਇਹ ਬਹੁਤ ਮੋਟੀਆਂ ਠੱਗੀਆਂ ਮਾਰ ਰਹੇ ਆ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ ਤੇ ਕੋਈ ਹੋਰ ਪਰਿਵਾਰ ਨਾ ਠੱਗਿਆ ਜਾਵੇ। ਅੱਜ ਤਾਂ ਇਹਨਾਂ ਨਾਲ ਇੱਕ ਕਰੋੜ ਸਤਾਈ ਲੱਖ ਤੇ ਪੰਜਾਹ ਹਜ਼ਾਰ ਦੀ ਠੱਗੀ ਵੱਜੀ ਆ, ਪਰ ਪੰਜਾਬ ਦੇ ਵਿੱਚ ਹੋਰ ਵੀ ਬਹੁਤ ਸਾਰੇ ਇਹੋ ਜਿਹੇ ਘਰ ਆ, ਕਿਸੇ ਨਾਲ ਪੰਜ ਲੱਖ ਦੀ ਠੱਗੀ ਵੱਜੀ ਆ, ਕਿਸੇ ਨਾਲ ਪੰਜਾਹ ਹਜ਼ਾਰ ਦੀ ਵੱਜੀ ਆ, ਕਿਸੇ ਨਾਲ ਦੋ ਲੱਖ ਦੀ ਵੱਜੀ ਆ, ਕਿਸੇ ਨਾਲ ਪੰਦਰਾਂ ਲੱਖ ਦੀ ਵੱਜੀ ਆ। ਠੱਗੀਆਂ ਬਹੁਤ ਬੰਦਿਆਂ ਨਾਲ ਵੱਜੀਆਂ ਨੇ ਤੇ ਇਹ ਗਾਂਹ ਵੀ ਵੱਜਦੀਆਂ ਰਹਿਣਗੀਆਂ ਜੇ ਆਪਾਂ ਸੁਚੇਤ ਨਾ ਹੋਏ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ ਤੇ ਵੱਧ ਤੋਂ ਵੱਧ ਲੋਕ ਜਾਗਰੂਕ ਹੋਣ। ਤੇ ਗਾਂਹ ਤੋਂ ਇੱਕ ਗੱਲ ਹੋਰ ਸੁਣ ਲਓ ਵੀ ਜੇ ਕੋਈ ਬੰਦਾ ਤੁਹਾਨੂੰ ਫੋਨ ਕਰਕੇ ਇਹ ਗੱਲ ਕਹਿੰਦਾ ਵੀ ਅਸੀਂ ਫਲਾਣੇ ਵਿਭਾਗ ਤੋਂ ਬੋਲਦੇ ਹਾਂ, ਤੁਹਾਡੇ ਤੇ ਪਰਚਾ ਦਰਜ ਹੋ ਗਿਆ, ਜਾਂ ਤੁਹਾਡੇ ਐਡਰੈਸ ਤੋਂ ਅਸ਼ਲੀਲ ਵੀਡੀਓ ਵਾਇਰਲ ਹੁੰਦੀਆਂ ਨੇ, ਜਾਂ ਤੁਹਾਡੇ ਖਾਤੇ ਤੇ ਇਨਕਮ ਟੈਕਸ ਦੀ ਇਨਕੁਆਇਰੀ ਚੱਲ, ਕੁਝ ਵੀ ਕਹਿ ਦਿੰਦੇ ਆ, ਤਾਂ ਤੁਸੀਂ ਇੱਕੋ ਗੱਲ ਕਹਿ ਦਿਓ, ਭਾਈ ਗੱਲ ਸੁਣ ਲਓ, ਘਰੇ ਆ ਜਾਓ, ਇੱਥੇ ਗੱਲ ਕਰ ਲਾਂਗੇ, ਜਾਂ ਤੁਸੀਂ ਸਾਡੇ ਥਾਣੇ ਦੀ ਪੁਲਿਸ ਨੂੰ ਇਤਲਾਹ ਦੇ ਦਿਓ, ਉਹ ਸਾਡੇ ਘਰੇ ਆ ਕੇ ਸਾਨੂੰ ਅਰੈਸਟ ਕਰਕੇ ਲੈ ਜਾਊ, ਕੋਈ ਚੱਕਰ ਵਾਲੀ ਗੱਲ ਨਹੀਂ। ਪਰ ਫੋਨ ਤੇ ਕਦੇ ਵੀ ਰੌਲਾ ਨਿਬੇੜਨ ਦੀ ਕੋਸ਼ਿਸ਼ ਨਾ ਕਰੋ, ਫੋਨ ਤੇ ਕਦੇ ਵੀ ਕਿਸੇ ਨੂੰ ਪੈਸੇ ਨਾ ਪਾਓ। ਬਾਈ ਜੀ, ਇਹ ਫਰਾਡ ਹੁੰਦੇ ਆ, ਇਹਨਾਂ ਤੋਂ ਬਚ ਜਾਓ। ਸਾਡਾ ਮਕਸਦ ਵੱਧ ਤੋਂ ਵੱਧ ਲੋਕਾਂ ਨੂੰ ਸੁਚੇਤ ਕਰਨਾ ਹੈ, ਅਸੀਂ ਕਿਸੇ ਨੂੰ ਭਰਾਵੋ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਤੇ ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।